ਸਤਿ ਸ੍ਰੀ ਅਕਾਲ ਜੀ, ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਸਵੇਰ ਦੇ ਵੱਜ ਗਏ ਸਵਾ ਨੌ ਜੀ। ਆਪਾਂ ਸਾਰਾ ਕੰਮ ਧੰਦਾ ਨਿਬੇੜ ਲਿਆ, ਰੋਟੀ ਪਾਣੀ ਦਾ, ਝਾੜੂ ਪੋਚੇ ਦਾ, ਤੇ ਹੁਣ ਆਪਾਂ ਜਾ ਰਹੇ ਹਾਂ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਤੇ। ਬੀਬੀਆਂ ਕਈ ਦਿਨਾਂ ਤੋਂ ਆਪਾਂ ਨੂੰ ਕਹਿ ਰਹੀਆਂ ਸੀ ਵੀ ਉਹ ਆਉਂਦੇ ਨਹੀਂ ਹੈਗੇ। ਚਲੋ ਅੱਜ ਫਿਰ ਆਪਾਂ ਜਾ ਆਵਾਂਗੇ, ਕੰਮ ਕਾਰ ਤਾਂ ਨਿਬੜਦੇ ਨਹੀਂ ਹੈਗੇ। ਅੱਜ ਨਾ ਮੈਂ ਮਥਿਆ ਹੋਇਆ ਸੀ, ਜੇ ਆਪਾਂ ਕੋਈ ਕੰਮ ਮੱਥਦੇ ਹਾਂ ਤਾਂ ਜ਼ਰੂਰ ਪੂਰਾ ਹੁੰਦਾ। ਮੱਥ ਲਿਆ ਸੀ ਵੀ ਜ਼ਰੂਰ ਜਾਣਾ, ਤਾਂ ਕਰਕੇ ਕੰਮ ਵੀ ਜਲਦੀ ਹੋ ਗਏ। ਉਹੀ ਕੰਮ ਹੁੰਦੇ ਆ, ਜਦੋਂ ਆਪਾਂ ਕਿਤੇ ਜਾਣਾ ਹੁੰਦਾ ਫਿਰ ਆਪਾਂ ਨਿਬੇੜ ਲੈਂਦੇ ਹਾਂ, ਨਹੀਂ ਆਪਣੇ ਕੰਮ ਵੱਧ ਜਾਂਦੇ ਆ। ਤੇ ਅੱਜ ਸਵੇਰੇ ਉੱਠਣ ਸਾਰ ਹੀ ਮੱਥ ਲਿਆ ਸੀ ਵੀ ਆਹ ਕੰਮ ਕਰਨਾ। ਜੇ ਆਪਾਂ ਕੋਈ ਕੰਮ ਕਰਨਾ ਆਪਾਂ ਧਾਰ ਲਈਏ ਤਾਂ ਉਹ ਪੂਰਾ ਹੋ ਜਾਂਦਾ। ਤੇ ਮੈਂ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਨ ਲੱਗੀ ਹਾਂ ਤੇ ਮੈਥੋਂ ਵੀਡੀਓ ਨਹੀਂ ਪੈਂਦੀ ਹੈਗੀ, ਮੇਰੇ ਫੋਨ 'ਚ ਥੋੜ੍ਹੀ ਜਿਹੀ ਖਰਾਬੀ ਹੈ ਦਿਖਾਉਣ ਵਾਲਾ। ਸਿੱਧੀ ਹੋਈ ਵੀਡੀਓ ਪਾਉਣ ਕਰਕੇ ਮੈਂ ਇਸ ਤਰ੍ਹਾਂ ਤੁਹਾਨੂੰ ਬਲੌਗ ਦੇਤਾ। ਤੇ ਆਪਾਂ ਸਾਰਾ ਕੰਮ ਧੰਦਾ ਨਿਬੇੜ ਲਿਆ ਝਾੜੂ ਪੋਚੇ ਦਾ। ਤੇ ਆ ਇੱਧਰ ਸਾਡਾ ਨਾ ਚੂਚਾ ਇੱਕ ਬਿਮਾਰ ਹੋਇਆ ਪਿਆ ਵਿਚਾਰਾ, ਦੇਖੋ ਤੁਸੀਂ। ਇਹਨੂੰ ਮੈਂ ਅੰਦਰ ਇੱਥੇ ਪਾਇਆ ਹੋਇਆ ਏਸੀ ਕੋਲ, ਬਿਮਾਰ ਹੋ ਗਿਆ ਵਿਚਾਰਾ। ਕੱਲੇ ਇਹਦੇ ਸਾਹ ਚੱਲਦੇ ਆ ਤੇ ਬਾਕੀ ਇਹਦਾ ਸਰੀਰ ਕੰਮ ਕਰਨੋਂ ਹਟ ਗਿਆ। ਦੇਖ ਲਓ, ਆਪਾਂ ਕਹਿੰਦੇ ਹਨਾ ਅੰਨ ਪਾਣੀ ਪਹਿਲਾਂ ਛੱਡ ਦਿੰਦਾ ਬੰਦਾ, ਸਾਹ ਵੱਧ ਜਾਂਦੇ ਆ। ਉਹ ਗੱਲ ਆ, ਦੇਖ ਲਓ ਵਿਚਾਰਾ ਬਿਮਾਰ ਹੋਇਆ ਪਿਆ। ਮੈਂ ਅੰਦਰ ਇੱਥੇ ਇਹਨੂੰ ਪਾਣੀ ਪਿਲਾਉਣੀ ਆ, ਇੱਥੇ ਖਾਂਦਾ ਤਾਂ ਹੈ ਨਹੀਂ ਕੁਛ, ਪਤਾ ਨਹੀਂ ਤਾਂ ਇਹਨੂੰ ਗਰਮੀ ਲੱਗ ਗਈ, ਪਤਾ ਨਹੀਂ ਕੀ ਹੋ ਗਿਆ, ਵਿਚਾਰਾ ਸੀਰੀਅਸ ਹੀ ਹੈ। ਤੇ ਆਪਾਂ ਜਾਨਵਰਾਂ ਨੂੰ ਹੌਲੀ ਹੌਲੀ ਘਟਾਵਾਂਗੇ। ਆ ਚਿੜੀਆਂ ਵੀ ਆਪਣੀਆਂ ਉੱਡ ਗਈਆਂ ਸੀ, ਪਿੰਜਰਾ ਰਹਿ ਗਿਆ ਆਪਣੇ ਕੋਲ। ਤੇ ਸਾਰਾ ਆਪਾਂ ਸਾਫ ਸਫਾਈ ਕਰਤਾ ਜਿੰਨਾ ਹੈਗਾ ਸੀ ਕਰਨ ਵਾਲਾ। ਦੇਖ ਸਕਦੇ ਹੋ ਤੁਸੀਂ, ਕੰਮ ਆਪਾਂ ਨਿਬੇੜਤਾ ਬਿਲਕੁਲ ਸਾਰਾ। ਚਲੋ ਜੀ, ਸੁਣਿਆ ਆਵਾਂਗੇ। ਆ ਚਾਰ ਦਿਨ ਪਾਠ ਨੇ, ਫਿਰ ਵਿਹਲੀ ਆ। ਇੱਧਰ ਰਸੋਈ ਦਾ ਵੀ ਸਾਰਾ ਕਰਿਆ ਪਿਆ ਮੇਰਾ, ਦੁੱਧ ਉਬਾਲ ਦਿੱਤਾ ਪਿਆ। ਰੋਟੀ ਪਾਣੀ ਅਸੀਂ ਖਾ ਲਿਆ, ਮੈਂ ਓਟਸ ਖਾ ਲਏ ਸੀ, ਪ੍ਰਧਾਨ ਸਾਹਿਬ ਨੇ ਰੋਟੀ ਖਾ ਲਈ ਸੀ ਤੇ ਕੰਮ ਆਪਣਾ ਨਿਬੜ ਗਿਆ। ਹਾਂ, ਮੈਂ ਧੋਵੀਂ ਮੂੰਗੀ ਮਸਰੀ ਪਾਈ ਸੀ, ਲਿਫਾਫੇ ਪਏ ਸੀ, ਉਹ ਪਾਸੇ ਚੱਕ ਕੇ ਸਾਈਡ ਤੇ ਰੱਖਤੇ।
ਤੇ ਚਲੋ ਜੀ, ਆਪਾਂ ਜਾਵਾਂਗੇ ਗੁਰੂ ਘਰ ਅੱਜ। ਹੁਣ ਤਾਂ ਥੋੜੇ ਦਿਨ ਹੀ ਆ, ਤੀਹ ਤਰੀਕ ਤੱਕ ਹੀ ਆ ਮੈਨੂੰ ਲੱਗਦਾ ਪਾਠ, ਉਸ ਤੋਂ ਬਾਅਦ ਸਮਾਪਤੀ ਹੋ ਜੂਗੀ। ਚਲੋ ਮੈਂ ਕਿਹਾ ਜਾ ਆਈਏ ਆਪਾਂ ਵੀ। ਹਜੇ ਮੈਂ ਸਹਿਜ ਪਾਠ ਕਰਨ ਵਾਲੇ ਪਏ ਨੇ, ਮੇਥੋਂ ਲੱਗੇ ਨਹੀਂ ਜਾਂਦਾ ਹੈਗਾ ਸਹਿਜ ਪਾਠ ਕਰਨ। ਰੋਜ਼ ਘੋਲ ਹੋ ਜਾਂਦੀ ਆ, ਅੱਜ ਕਰਦੀ ਹਾਂ, ਸਵੇਰੇ ਕਰਦੀ ਹਾਂ। ਲਓ ਜੀ, ਤੁਹਾਨੂੰ ਬਾਹਰ ਵੀ ਦਿਖਾ ਦਿੰਨੇ ਹਾਂ। ਬਾਹਰ ਧੁੱਪ ਬਹੁਤ ਚੜ੍ਹ ਗਈ ਤੇ ਹਵਾ ਚੱਲ ਰਹੀ ਹੈ ਠੰਡੀ ਠੰਡੀ, ਪੱਖਾ ਲਾਉਣ ਦੀ ਲੋੜ ਨਹੀਂ ਹੈਗੀ। ਤੇ ਆ ਮੇਰੀ ਬੱਸੀ ਬੈਠੀ ਹੈ ਕਿਉਟ ਜੀ, ਉਹ ਸਾਡੀ ਗਾਂ ਖੜੀ ਹੈ। ਬਸ ਸਿੱਧੀ ਹੋਈ ਤੁਹਾਨੂੰ ਵੀਡੀਓ ਬਣਾ ਕੇ ਦਿੰਨੀ ਆ। ਆਪਣਾ ਮਰੂਆ ਖੜਾ ਆ। ਨਾ ਕੱਦੂਆਂ ਦੇ ਫੁੱਲ ਗੰਦੇ ਹੋਈ ਜਾਂਦੇ। ਤੁਸੀਂ ਦੱਸਿਓ ਜੇ ਤੁਹਾਡੇ ਕੋਲ ਕੋਈ ਉਪਾਅ ਹੈਗਾ ਕਿਸੇ ਭੈਣ ਕੋਲ, ਕੱਦੂਆਂ ਦੇ ਫੁੱਲ ਕਿਉਂ ਗੰਦੇ ਹੁੰਦੇ ਆ। ਅੰਬ ਆਪਣਾ ਹੋਇਆ ਖੜਾ ਪੂਰਾ ਵਧੀਆ। ਤੇ ਚੀਕੂ ਵੀ ਥੱਲੇ ਡਿੱਗਣ ਲੱਗ ਗਏ। ਹਨੇਰੀ ਚੱਲੀ ਜਾਂਦੀ ਹੈ ਬਹੁਤ ਜ਼ਿਆਦਾ। ਚਲੋ ਜੀ, ਮੈਂ ਸੋਚਿਆ ਵੀ ਤੁਹਾਨੂੰ ਇੰਨੀ ਕੁ ਵੀਡੀਓ ਬਣਾ ਕੇ ਦੇ ਦਿਆਂ। YouTube ਤਾਂ ਹਰ ਰੋਜ਼ ਵੀਡੀਓ ਮੰਗਦਾ ਤੇ ਹੋਰ ਮੇਰੇ ਕੋਲ ਕੋਈ ਨਹੀਂ ਵੀਡੀਓ ਬਲੌਗ ਹੈਗਾ ਸੀ। ਮੈਂ ਇਸ ਤਰ੍ਹਾਂ ਗੱਲਾਂ ਬਾਤਾਂ ਨਾਲ ਤੁਹਾਨੂੰ ਬਲੌਗ ਪਾਤਾ। ਕੰਮ ਆਪਾਂ ਨਿਬੇੜ ਲਏ ਸਾਰੇ ਤੇ ਹੁਣ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ। ਚਲੋ ਜਿੰਨਾ ਕੁ ਦਿਨ ਜਾਏ ਜਾਂਦੇ, ਹਾਜ਼ਰੀ ਲੱਗਦੀ ਹੈ, ਓਨੇ ਦਿਨ ਲਾ ਲਈਏ। ਇਹ ਵੀ ਬਗੈਰ ਕਰਮਾਂ ਤੋਂ ਗੁਰੂ ਘਰ ਵੀ ਨਹੀਂ ਜਾਇਆ ਜਾਂਦਾ ਹੈਗਾ। ਇਹ ਵੀ ਬਹੁਤ ਵੱਡੀ ਉਹ ਆ, ਮੈਥੋਂ ਸੱਚੀ ਨਹੀਂ ਜਾਇਆ ਜਾਂਦਾ ਹੈਗਾ। ਹੋਰ ਆਪਾਂ ਕੰਮਾਂ ਨੂੰ ਸਾਰਿਆਂ ਨੂੰ ਟਾਈਮ ਕੱਢ ਲੈਂਦੇ ਹਾਂ, ਪਰ ਗੁਰੂ ਘਰ ਜਾਣ ਤੋਂ ਟਾਈਮ ਨਹੀਂ ਨਿਕਲਦਾ ਹੈਗਾ। ਅੱਜ ਮਨ ਨੂੰ ਹੋੜਾ ਦਿੱਤਾ ਇੱਕ ਵੀ ਚੱਲੀਏ ਗੁਰੂ ਘਰ ਜਾ ਕੇ ਆਈਏ। ਚਲੋ ਜੀ, ਜੇ ਜਾਇਆ ਜਾਊਗਾ, ਚਾਰ ਦਿਨ ਪੰਜ ਦਿਨ ਰਹਿ ਗਏ ਹੁਣ ਤੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ। ਚਲੋ ਆਪਾਂ ਵੀ ਸੰਗਤ ਦੇ ਨਾਲ ਹੀ ਆ। ਤੇ ਮੈਨੂੰ ਰੋਜ਼ ਕਹਿੰਦੇ ਨੇ ਆਉਂਦੀ ਨਹੀਂ ਉਹ, ਆਉਂਦੀ ਨਹੀਂ ਹੈਗੀ। ਚਲੋ ਮੈਂ ਥੋੜ੍ਹਾ ਜਿਹਾ ਬਲੌਗ ਦਿੱਤਾ ਤੁਹਾਨੂੰ ਪੰਜ ਸੱਤ ਮਿੰਟ ਦਾ। ਤੇ ਵੀਡੀਓ ਵਧੀਆ ਲੱਗੀ ਲਾਇਕ ਸ਼ੇਅਰ ਕਰਨਾ ਜੀ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਤੇ ਭੈਣ ਭਰਾਵਾਂ ਅੱਗੇ ਹੀ ਹੱਥ ਜੋੜ ਕੇ ਬੇਨਤੀ ਹੈ, ਫੁੱਲ ਵਾਚ ਨਹੀਂ ਵੀਡੀਓ ਕਰਦੇ, ਤਾਂਹੀਓ ਟਾਈਮ ਵਾਚ ਨਹੀਂ ਪੂਰਾ ਹੁੰਦਾ ਤੇ ਲਾਈਵ ਹੁਣ ਮੈਂ ਨਹੀਂ ਆਉਂਦੀ। ਬਸ ਮੇਰੀ ਐਂ ਸਪੋਰਟ ਕਰੋ ਭੈਣ ਭਰਾ, ਜੋ ਵੀ ਆਪਾਂ ਨੂੰ ਪਿਆਰ ਕਰਦੇ ਆ ਸਾਰੇ, ਇਸ ਤਰ੍ਹਾਂ ਆਪਣੀ ਸਪੋਰਟ ਬਣਾ ਕੇ ਰੱਖਿਓ ਤਾਂ ਕਿ ਆਪਣੀ ਲਾਈਨ 'ਚ ਲੱਗ ਜਾਈਏ ਆਪਾਂ ਵੀ ਯੂਟਿਊਬਰਾਂ ਦੀ 'ਚ। ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ, ਫੇਰ ਮੈਂ ਦੁਬਾਰਾ ਕਹਿਣੀ ਵੀ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.